ਕਰੋੜਾਂ ਐਬ ਕਰ ਕਰਕੇ ਇੱਧਰੋਂ ਸਮੈਕ ਇੱਧਰ ਪਹੁੰਚਾਇਆ, ਮਾਝੇ ਵਾਲਾ ਮਾਲਵੇ ਸੁੱਟੀ ਜਾਂਦਾ, ਮਾਲਵੇ ਵਾਲਾ ਗਾੜੀ ਦੁਆਬੇ ਸੁੱਟੀ ਜਾਂਦਾ, ਦੁਆਬੇ ਵਾਲਾ ਗਾਂਹ ਫੇਰ ਘੁੰਮ ਘੁਮਾ ਕੇ ਇੱਧਰ ਸੁੱਟੀ ਜਾਂਦਾ। ਜਿਹੜੇ ਸਮੈਕਾਂ ਵੇਚਦੇ ਆ, ਡਰੱਗ ਵੇਚਦੇ ਆ, ਨਸ਼ੇ ਵੇਚਦੇ, ਇਹੋ ਕੰਮ ਹੀ ਕਰਦੇ ਆ। ਜਿਹੜੇ ਵੀ ਲੋਕ ਬੇਈਮਾਨੀ ਦੀਆਂ ਕਮਾਈਆਂ ਕਰਦੇ, ਕਰੀ ਜਾਓ, ਚੂਹਾ ਵੀ ਤੇ ਕਰਦਾ ਹੀ ਆ, ਘਰ ਸੱਪ ਹੀ ਮਲਦਾ ਮੁੜ ਕੇ ਉਹਦਾ। ਸਮਝ ਆ ਗਈ? ਮਿਲਣਾ ਨਹੀਂ ਇਹਦੇ ਵਿੱਚੋਂ ਕੱਖ ਵੀ। ਕੋਠੀਆਂ ਰਹਿ ਜਾਂਦੀਆਂ ਉੱਦਾਂ ਹੀ, ਮੁੜ ਕੇ ਕਹਿੰਦੇ ਨੇ ਫਲਾਣੇ ਦੀ ਕੋਠੀ 'ਚ ਕਬੂਤਰ ਬੋਲਦੇ ਆ। ਤੇ ਸਧਾਰਨ ਜਿਹਾ ਬੰਦਾ ਜਿਹੜਾ ਵਿਚਾਰਾ ਮਿਹਨਤਕਸ਼ ਬੰਦਾ, ਉਹਦੇ ਘਰ ਫੇਰ ਵੀ ਦੀਵਾ ਜਗੀ ਜਾਂਦਾ। ਸਮਝ ਆਈ ਪਿਆਰਿਓ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ sikhi ਕਮਾਉਣ ਲਈ ਇਹਨੂੰ ਸ਼ਬਦ ਬੜਾ ਪਿਆਰਾ ਵਰਤਿਆ ਸੀ। ਕਹਿੰਦੇ ਗੁਰ sikhi ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ। ਗੁਰਸਿੱਖੀ ਨੂੰ ਬਰੀਕ ਪਤਾ ਕਿਉਂ ਆਖਿਆ? ਉੱਥੇ ਟਿਕੇ ਨਾ ਭੁਣਹਣਾ, ਭੁਣਹਾ ਕਹਿੰਦੇ ਮੱਛਰ ਨੂੰ, ਤੇ ਮੱਛਰ ਕੀ ਕਰਦਾ ਭਲਾ? ਮੱਛਰ ਖੂਨ ਕਿੱਥੋਂ ਪੀਂਦਾ ਭਲਾ? ਬੰਦੇ ਦਾ। ਅੱਛਾ, ਤੇ ਬੰਦਾ ਵੀ ਬੰਦੇ ਦਾ ਖੂਨ ਹੀ ਪੀਂਦਾ। ਆਪਣੇ ਕਿਤੇ ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾਂ ਤਿਨ ਕੋ ਨਿਰਮਲ ਮਾਨਸ ਖਾਣੇ। ਇੱਥੇ ਸ਼ਬਦ ਵਰਤਿਆ, ਕਹਿਣ ਲੱਗੇ ਜਿਹੜੇ ਵੀ ਦੂਜਿਆਂ ਦਾ ਖੂਨ ਪੀਂਦੇ ਆ, ਤੇ ਖੂਨ ਪੀਣ ਦਾ ਅਰਥ ਕੀ ਹੁੰਦਾ? ਜਦੋਂ ਤੁਸੀਂ ਕਿਸੇ ਦਾ ਹੱਕ ਮਾਰ ਲਿਆ, ਕਿਸੇ ਨਾਲ ਠੱਗੀ ਮਾਰ ਲਈ, ਜਿਹੜੇ ਪੈਸਿਆਂ ਦਾ ਉਹਨੇ ਆਪਣੇ ਬੱਚਿਆਂ ਲਈ ਆਟਾ ਦਾਲ ਸਬਜ਼ੀ ਲੈ ਕੇ ਆਉਣੀ ਸੀ, ਤੇ ਆਟਾ ਦਾਲ ਸਬਜ਼ੀ ਨਾਲ ਅੰਦਰ ਕੀ ਬਣਨਾ ਸੀ? ਖੂਨ। ਤੇ ਤੁਸੀਂ ਉਹਦਾ ਹੱਕ ਖਾ ਲਿਆ, ਕੀ ਪੀਤਾ ਤੁਸੀਂ ਉਹਦਾ? ਬਸ ਆਹ ਚੇਤਾ ਰੱਖਿਓ, ਖੂਨ ਪੀਣੇ ਲੋਕ, ਮੱਛਰ ਬਿਰਤੀ ਦੇ ਲੋਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਮੁਤਾਬਕ ਗੁਰੂ ਦੇ ਸਿੱਖ ਨਹੀਂ ਹੋ ਸਕਦੇ। ਹੁਣ ਦੱਸਿਓ, ਆਹ katha ਕਿਹਨੂੰ ਚੰਗੀ ਲੱਗੂ ਭਲਾ? ਉੱਚੀ ਬੋਲਿਓ ਜੀ। ਗੁਰਸਿੱਖ ਨੂੰ ਤਾਂ ਚੰਗੀ ਲੱਗੂ, ਜਿਹੜਾ ਠੱਗੀ ਮਾਰਦਾ ਉਹਨੂੰ ਚੰਗੀ ਲੱਗੂ? ਉਹ ਤਾਂ ਕਹੂਗਾ ਗੁਰਦੁਆਰੇ ਜਾਓ, ਦੋ ਘੰਟੇ ਵਾਹਿਗੁਰੂ ਵਾਹਿਗੁਰੂ ਕਰੋ, ਕੰਨ 'ਚ ਸਿੱਖਿਆ ਨਾ ਪਾਇਓ ਵੀ ਕਿਹੜਾ ਕੰਮ ਛੱਡਣਾ ਤੇ ਕਿਹੜਾ ਕੰਮ ਗ੍ਰਹਿਣ ਕਰਨਾ। ਉਹ ਤੇ ਅਖੰਡ ਪਾਠ ਵੀ ਕਰਾ ਲਓ, ਕੋਈ ਕੋਲ ਬਹਿ ਕੇ ਸੁਣਨਾ ਨਹੀਂ, ਅਰਦਾਸ ਕਿਸੇ ਨੇ ਕਰ ਦੇਣੀ ਹੈ, ਉਹ ਤੇ ਲੰਗਰ ਵੀ ਲਵਾ ਲੂ, ਪਰ ਇੱਥੇ ਕੁਝ ਛੱਡਣਾ ਪੈਣਾ ਤੇ ਕੁਝ ਗ੍ਰਹਿਣ ਕਰਨਾ ਪੈਣਾ। ਸਮਝ ਆਈ ਪਿਆਰਿਓ? ਤਾਂ ਹੀ ਸਤਿਗੁਰ ਨੂੰ ਕਹਿਣਾ ਪਿਆ ਸੀ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਜਿਨ੍ਹਾਂ ਦੇ ਚਿੱਤ ਕਠੋਰ ਹੋ ਜਾਂਦੇ ਉਹ ਗੁਰੂ ਦੇ ਕੋਲ ਬਹਿੰਦੇ ਹੀ ਨਹੀਂ, ਕਿਉਂਕਿ ਉੱਥੇ ਸੱਚ ਵਰਤਦਾ। ਕੂੜਿਆਰਾਂ ਚਿੱਤ ਉਦਾਸ, ਤੈਸੇ ਕੋਟ ਪਾਪ ਕਰ ਮਾਇਆ ਜੋਰ ਜੋਰ ਮੂੜ, ਅੰਤ ਕਾਲ ਛਾੜ ਚੱਲੇ ਦੋਨੋਂ ਘਰ ਝਾੜ ਕੇ।
ਅੱਛਾ, ਕਮਾਲ ਦੀ ਗੱਲ ਤੁਸੀਂ ਵੇਖੋ, ਮਧੂ ਮੱਖੀ ਦੀ ਮੌਤ ਦਾ ਕਾਰਨ ਉਹ ਸ਼ਹਿਦ ਬਣਿਆ ਜਿਹੜਾ ਉਹਨੇ ਇਕੱਠਾ ਕੀਤਾ ਸੀ। ਮਧੂ ਮੱਖੀ ਦੀ ਮੌਤ ਦਾ ਕਾਰਨ ਵੀ ਉਹੀ ਸ਼ਹਿਦ ਹੀ ਬਣਿਆ, ਤੇ ਚੂਹੇ ਦੀ ਮੌਤ ਦਾ ਕਾਰਨ ਵੀ ਉਹ ਘਰ ਬਣਿਆ ਜਿਹੜਾ ਉਹਨੇ ਧਰਤੀ ਪੁੱਟ-ਪੁੱਟ ਕੇ ਬਣਾਇਆ ਸੀ। ਤੇ ਕਈ ਵਾਰੀ ਦੋ ਨੰਬਰ ਦੀ ਕਮਾਈ ਹੀ ਬੰਦੇ ਦੀ ਮੌਤ ਦਾ ਕਾਰਨ ਬਣ ਜਾਂਦੀ ਹੈ। ਆਖੋ ਸਤਨਾਮ ਸ੍ਰੀ। ਹੁੰਦਾ ਕਿ ਨਹੀਂ ਹੁੰਦਾ ਜੀ? ਕਿੰਨੇ ਬੰਦੇ ਨਾਲ ਦਿਆਂ ਨੇ ਫੜਕਾ ਤੇ ਵੀ ਤੂੰ ਇਕੱਲਾ ਖਾਣ ਨੂੰ ਫਿਰਦਾ ਸੀ। ਉਹ ਬੋਲੋ ਪਿਆਰਿਓ, ਹੋਇਆ ਨਾ? ਦੂਜੇ ਨੇ ਕਿਹਾ ਸਾਨੂੰ ਕੀ ਪਤਾ ਭਾਈ, ਅਸੀਂ ਨਾ ਕਦੀ ਦੋ ਨੰਬਰ ਦੀ ਕਮਾਈ। ਦੂਜਾ ਅਗਲਾ ਕਹਿੰਦਾ ਤੂੰ ਵੱਧ ਖਾਣ ਨੂੰ ਫਿਰਦਾ, ਨਾਲ ਦਾ ਹੀ ਫੁੰਡ ਗਿਆ ਉਹਨੂੰ, ਨਾਲ ਦੇ ਨੇ ਝਟਕਾਤਾ ਉਹਨੂੰ। ਇੱਦਾਂ ਹੁੰਦਾ ਹੈ।